ਕੈਨੇਡਾ ਦੀ ਰੀਅਲ ਸਟੇਟ ਮਾਰਕੀਟ ਬੁਰੇ ਤਰੀਕੇ ਨਾਲ ਕ੍ਰੈਸ਼ ਹੋ ਗਈ ਹੈ। ਸੋ ਜਿਨ੍ਹਾਂ ਵੀ ਅ, ਲੋਕਾਂ ਨੇ ਘਰ ਖਰੀਦੇ ਸੀਗੇ ਅ, ਦੋ ਹਜ਼ਾਰ ਇੱਕੀ ਬਾਈ ਦੇ ਅੰਦਰ, ਅੱਜ ਉਹ ਘਰ ਜਿਹੜੇ ਹੈਗੇ ਆ ਤਿੰਨ ਤਿੰਨ ਲੱਖ ਡਾਲਰ, ਘੱਟੋ ਘੱਟ ਚਾਰ ਚਾਰ ਲੱਖ ਡਾਲਰ ਥੱਲੇ ਆ ਗਏ ਹੈਗੇ। ਜਿੰਨਿਆਂ ਨੇ ਵੀ ਦੋ ਹਜ਼ਾਰ ਇੱਕੀ ਜਾਂ ਬਾਈ ਦੇ ਅੰਦਰ ਘਰ ਖਰੀਦੇ, ਉਹ ਕਾਫੀ ਸੀਵੀਅਰ ਲਾਸਸ ਦੇ ਅੰਦਰ ਚਲੇ ਗਏ ਹੈਗੇ ਇਸ ਵੇਲੇ। ਉਹ ਬੰਦੇ ਬਹੁਤ ਜ਼ਿਆਦਾ ਲਾਲਚ ਕਰ ਰਹੇ ਸੀਗੇ, ਜਿਹੜੇ ਸੋਚ ਰਹੇ ਸੀ ਕਿ ਅਸੀਂ ਸਾਲਾਂ 'ਚ ਹੀ ਅ, ਲੱਖਾਂ ਡਾਲਰ ਕਮਾ ਲਾਂਗੇ, ਘਰ ਖਰੀਦਾਂਗੇ ਬਿਲਡਰ ਤੋਂ ਤੇ ਉਸ ਤੋਂ ਬਾਅਦ ਉਹਨੂੰ ਵੇਚਾਂਗੇ। ਤੇ ਉਹ ਬੰਦੇ ਆਪਣੇ ਘਰ ਅੱਜ ਦੀ ਡੇਟ ਦੇ ਅੰਦਰ ਬਿਲਡਰਸ ਦੇ ਕੋਲੇ ਏਦਾਂ ਹੀ ਛੱਡ ਕੇ ਬੈਂਕਰਪਸੀਜ਼ ਫਾਈਲ ਕਰ ਰਹੇ ਹੈਗੇ। ਵੈਸੇ ਤਾਂ ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ ਆਪਣੇ ਜਿਹੜੇ ਦੇਸੀ ਲੋਕ ਸੀਗੇ, ਉਹਨਾਂ ਨੂੰ ਅ, ਘਰ ਖਰੀਦ ਕੇ ਬਿਲਡਰ ਤੋਂ ਔਰ ਸਾਲ ਬਾਅਦ ਵੇਚਣ ਵੇਚ ਕੇ ਪੰਜਾਹ ਹਜ਼ਾਰ ਕੁ ਡਾਲਰ ਦਾ ਫਾਇਦਾ ਹੋਣਾ ਸ਼ੁਰੂ ਹੋ ਗਿਆ ਸੀਗਾ। ਤੇ ਉਹ ਜਿਹੜਾ ਬੈਨੀਫਿਟ ਸੀਗਾ, ਜਿਹੜਾ ਬੈਨੀਫਿਟ, ਜਿਹੜਾ ਫਾਇਦਾ ਹੋ ਰਿਹਾ ਸੀਗਾ, ਜਿੱਦਾਂ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਅ, ਮੂੰਹ ਨੂੰ ਖੂਨ ਲੱਗ ਗਿਆ ਸੀਗਾ, ਉਹ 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 ਉਦੋਂ ਤੱਕ ਦੋ ਹਜ਼ਾਰ ਸਤਾਰਾਂ ਅਠਾਰਾਂ ਚ ਅ, ਇਹ ਗੱਲ ਫੈਲ ਗਈ ਸੀਗੀ ਅ, ਕੈਨੇਡਾ ਦੇ ਅੰਦਰ ਕਿ ਘਰ ਖਰੀਦੋ ਔਰ ਛੇ ਮਹੀਨੇ ਬਾਅਦ, ਸਾਲ ਬਾਅਦ ਉਹਨੂੰ ਵੇਚ ਕੇ ਪੰਜਾਹ ਹਜ਼ਾਰ ਡਾਲਰ ਪ੍ਰੋਫਿਟ ਲਓ। ਮਤਲਬ ਕਿ ਇੱਕ ਬੜਾ ਹੀ ਸੌਖਾ ਤਰੀਕਾ ਅਮੀਰ ਹੋਣ ਲਈ। ਇਹ ਵੀ ਇੱਕ ਅਮ, ਅ, ਅਮੀਰ ਹੋਣ ਦਾ ਇੱਕ ਤਰੀਕਾ ਜਿਹੜਾ ਹੈਗਾ, ਇਹ ਲੋਕਾਂ ਨੂੰ ਸਮਝ ਆ ਗਈ ਸੀ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ। ਜਿਵੇਂ ਜਿਵੇਂ ਜਿਹੜੇ ਵੀ ਇਹ ਬੰਦੇ, ਅ, ਜਿਹੜੇ ਵੀ ਆਪਣੇ ਦੇਸੀ ਲੋਕ ਜਿਹੜੇ ਸੀ, ਅ, ਲਾਲਚੀ ਸੀਗੇ, ਬਹੁਤ ਜ਼ਿਆਦਾ ਲਾਲਚ ਕਰਨ ਲੱਗ ਗਏ ਸੀਗੇ, ਔਰ ਜਿਨ੍ਹਾਂ ਨੂੰ ਇਹ ਮੂੰਹ ਨੂੰ ਖੂਨ ਲੱਗ ਗਿਆ ਸੀਗਾ ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ, ਉਹ ਫਿਰ ਪਿੱਛੇ ਨਹੀਂ ਹਟੇ। ਉਹਨਾਂ ਨੇ ਇਹ ਆਪਣਾ ਇੱਕ ਅਮੀਰ ਹੋਣ ਦਾ ਇੱਕ ਨਵਾਂ ਹੀ ਤਰੀਕਾ ਲੱਭ ਲਿਆ ਸੀ ਕਿ ਘਰ ਖਰੀਦੋ ਬਿਲਡਰ ਕੋਲੋਂ ਤੇ ਵੇਚੋ। ਔਰ ਇਹ ਮਾਰਕੀਟ ਦੇ ਅੰਦਰ ਆਮ ਲੋਕਾਂ ਨੂੰ, ਪੰਜਾਬੀਆਂ ਦੇ ਅੰਦਰ ਇਹ ਗੱਲ ਫੈਲ ਗਈ ਸੀਗੀ ਕਿ ਬਿਲਡਰਾਂ ਦੇ ਕੋਲੋਂ ਘਰ ਜਿੰਨੇ ਵੱਧ ਤੇ ਵੱਧ ਖਰੀਦ ਸਕਦੇ ਆ, ਖਰੀਦੋ ਤੇ ਵੇਚੋ। ਉਹਦੇ ਨਾਲ ਨਾਲ ਇੱਕ ਕੰਮ ਹੋਰ ਵੀ ਚੱਲ ਰਿਹਾ ਸੀਗਾ ਕੈਨੇਡਾ ਦੇ ਅੰਦਰ ਕਿ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਬਾਅਦ ਕੈਨੇਡਾ ਦੇ ਵਿੱਚ ਆਉਣ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਸੀ, ਉਹ ਬਹੁਤ ਵੱਧ ਗਈ ਸੀਗੀ। ਦੋ ਹਜ਼ਾਰ ਉੱਨੀ ਦੇ ਅੰਦਰ ਪੋਪੂਲੇਸ਼ਨ ਦੋ ਹਜ਼ਾਰ ਵੀਹ ਚ ਹੋ ਗਈ ਅਠੱਤੀ ਮਿਲੀਅਨ ਐਂਡ ਦੋ ਹਜ਼ਾਰ ਇੱਕੀ ਦੇ ਅੰਦਰ ਪੋਪੂਲੇਸ਼ਨ ਹੋ ਗਈ ਸੀ ਅਠੱਤੀ ਮਿਲੀਅਨ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੋਪੂਲੇਸ਼ਨ ਜਿਹੜੀ ਹੈ ਕਿੰਨੀ ਫਾਸਟ ਗਰੋ ਕੀਤੀ ਹੈਗੀ ਹੈ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਚੌਵੀ ਤੱਕ। ਅਹ ਹੁਣ ਇਸ ਵੇਲੇ ਪੋਪੂਲੇਸ਼ਨ ਜਿਹੜੀ ਹੈਗੀ ਹੈ, ਉਹ ਚਾਲੀ ਮਿਲੀਅਨ ਦੇ ਕਰੀਬ ਹੈਗੀ ਹੈ। ਔਨ ਐਨ ਐਵਰੇਜ ਜਿਹੜੇ ਘਰ ਅਹ ਜਿਹੜੇ ਕੈਨੇਡਾ ਦੇ ਅੰਦਰ ਇਮੀਗ੍ਰੈਂਟਸ ਆਉਂਦੇ ਹੁੰਦੇ ਸੀ ਪਹਿਲਾਂ, ਉਹ ਤਿੰਨ ਲੱਖ ਸਾਲ ਦਾ ਆਉਂਦਾ ਹੁੰਦਾ ਸੀ, ਲੇਕਿਨ ਸਤਾਰਾਂ ਅਠਾਰਾਂ ਤੋਂ ਬਾਅਦ ਜਿਹੜੀ ਇਮੀਗ੍ਰੇਸ਼ਨ ਲੈਵਲ ਸੀ, ਜਿਹੜੇ ਵਿਜ਼ਟਰ ਵੀਜ਼ਾ ਤੇ ਜਾਂ ਸਟੂਡੈਂਟਸ ਦੇ ਸੀਗੇ ਜਿਹੜੇ, ਉਹਨਾਂ ਦੀ ਗਿਣਤੀ ਜਿਹੜੀ ਸੀਗੀ ਉਹ ਕਾਫੀ ਜ਼ਿਆਦਾ ਹੋ ਗਈ ਸੀਗੀ। ਔਰ ਇੱਕ ਸਾਲ ਤਾਂ ਇਦਾਂ ਦਾ ਵੀ ਆਇਆ ਸੀ ਤੇਈ ਦੋ ਹਜ਼ਾਰ ਬਾਈ ਤੇਈ, ਜਦੋਂ ਦਸ ਲੱਖ ਬੰਦਾ ਕੈਨੇਡਾ ਦੇ ਅੰਦਰ ਆਇਆ। ਸੋ ਇੱਕ ਮਾਰਕੀਟ ਦੇ ਅੰਦਰ ਐਡਾ ਪ੍ਰੈਸ਼ਰ ਬਿਲਡ ਹੋ ਗਿਆ ਸੀ ਹਾਊਸਿੰਗ ਮਾਰਕੀਟ ਦੇ ਅੰਦਰ। ਇੱਕ ਪਾਸੇ ਤਾਂ ਉਹ ਸੀਗੇ ਜਿਹੜੇ ਪੁਰਾਣੇ ਰਹਿੰਦੇ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਅਮੀਰ ਹੋ ਜਾਵਾਂਗੇ ਛੇਤੀ, ਘਰ ਖਰੀਦ ਲਓ ਤੇ ਸਾਲ ਬਾਅਦ ਵੇਚ ਲਓ। ਇੰਨੇ ਲਾਲਚੀ ਹੋ ਗਏ ਸੀਗੇ ਕਿ ਉਹਨਾਂ ਨੇ ਆਪਣੇ ਜਿਹੜੇ ਪੁਰਾਣੇ ਉਹਨਾਂ ਦੇ ਪ੍ਰਾਪਰਟੀ ਹੁੰਦੀ ਸੀ, ਘਰ ਜਿਹੜਾ ਹੁੰਦਾ ਸੀ, ਉਹਦੇ ਉੱਤੋਂ ਉਹਨਾਂ ਨੇ ਹੋਰ ਲੋਨ ਚੱਕ ਕੇ ਪੰਜ ਲੱਖ ਤੇ ਪੰਜ ਘਰ ਲੈਟਸ ਸੇ ਕਿ ਇੱਕ ਇੱਕ ਬੰਦੇ ਨੇ ਖਰੀਦੇ, ਇਹ ਸੋਚ ਕੇ ਕਿ ਅਗਲੇ ਸਾਲ ਦੇ ਅੰਦਰ ਉਹ ਘਰ ਵੇਚਣਗੇ ਤੇ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਲੱਖ ਲੱਖ, ਦੋ ਦੋ ਲੱਖ ਦਾ ਫਾਇਦਾ ਹੋਊਗਾ। ਇਹ ਕਹਾਣੀ ਸ਼ੁਰੂ ਹੋ ਗਈ ਸੀ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ, ਔਰ ਦੋ ਹਜ਼ਾਰ ਵੀਹ ਦੇ ਅੰਦਰ ਜਦੋਂ ਕੋਵਿਡ ਆਇਆ ਤੇ ਇੱਕਦਮ ਸਭ ਕੁਝ ਬੰਦ ਹੋ ਗਿਆ ਸੀਗਾ। ਔਰ ਉਸ ਸਾਲ ਕੈਨੇਡੀਅਨ ਗਵਰਨਮੈਂਟ ਨੇ ਮਤਲਬ ਜਿਹੜੀ ਇਮੀਗ੍ਰੇਸ਼ਨ ਸੀਗੀ ਉਹ ਇੰਨੀ ਜ਼ਿਆਦਾ ਵਧਾ ਦਿੱਤੀ ਸੀਗੀ, ਇਸ ਡਰ ਕਰਕੇ ਕਿ ਕੈਨੇਡਾ ਦੀ ਜਿਹੜੀ ਇਕਨੋਮੀ ਜਿਹੜੀ ਹੈਗੀ ਹੈ ਉਹ ਥੱਲੇ ਨਾ ਆ ਜਾਵੇ। ਸੋ ਉਹਦੇ ਲਈ ਉਹਨਾਂ ਨੇ ਵੱਧ ਤੇ ਵੱਧ ਲੋਕਾਂ ਨੂੰ ਕੈਨੇਡਾ ਦੇ ਵਿੱਚ ਆਉਣ ਲਈ ਮੌਕਾ ਦੇ ਦਿੱਤਾ। ਔਰ ਮੋਸਟਲੀ ਜਿਹੜੇ ਲੋਕੀ ਆਏ ਸੀਗੇ, ਜਿਹੜੇ ਪਹਿਲਾਂ ਆਏ ਹੋਏ ਸੀਗੇ, ਹੁਣ ਇੱਕ ਇੰਨੀ ਜ਼ਿਆਦਾ ਮਤਲਬ ਕੰਪੀਟੀਸ਼ਨ ਹੋ ਗਿਆ ਸੀ ਕਿ ਜਿਹੜਾ ਵੀ ਕੋਈ ਘਰ ਆਂਦਾ ਮਾਰਕੀਟ ਦੇ ਅੰਦਰ ਉਹ ਖਰੀਦ ਲਓ, ਨਹੀਂ ਤਾਂ ਤੁਹਾਨੂੰ ਘਰ ਨਹੀਂ ਮਿਲਣਾ ਇੱਥੇ। ਸੋ ਕੋਵਿਡ ਦੇ ਟਾਈਮ ਤੇ ਜਦੋਂ ਇੰਨੀ ਜ਼ਿਆਦਾ ਜਨਤਾ ਆ ਗਈ ਇੱਕਦਮ, ਔਰ ਕੋਵਿਡ ਦਾ ਜਦੋਂ ਉਹ ਜਿਹੜਾ ਓਵਰ ਹੋਇਆ ਸੀ ਪੀਰੀਅਡ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਅੰਦਰ, ਇੱਕੀ ਔਰ ਬਾਈ ਦੇ ਅੰਦਰ ਕੈਨੇਡੀਅਨ ਰੀਅਲ ਸਟੇਟ ਦੇ ਉੱਤੇ ਐਡਾ ਜ਼ਿਆਦਾ ਪ੍ਰੈਸ਼ਰ ਬਿਲਡ ਹੋਇਆ ਕਿ ਲੋਕਾਂ ਨੇ ਮਤਲਬ ਕੋਈ ਕਸਰ ਨਹੀਂ ਛੱਡੀ। ਬਿਲਡਰਾਂ ਦੇ ਬਾਹਰ ਲਾਈਨਾਂ ਲਗਾ ਲਗਾ ਕੇ ਲੋਕੀ ਘਰ ਖਰੀਦ ਰਹੇ ਸੀ, ਜਿਨ੍ਹਾਂ ਨੂੰ ਨਹੀਂ ਵੀ ਲੋੜ ਸੀ, ਸਿਰਫ ਇਸ ਕਰਕੇ ਕਿ ਅਸੀਂ ਇਹਨਾਂ ਨੂੰ ਖਰੀਦਾਂਗੇ ਔਰ ਬਾਅਦ 'ਚ ਸਾਲ ਬਾਅਦ ਵੇਚਾਂਗੇ। ਇਹ ਉਹ ਬੰਦੇ ਵੀ ਸੀਗੇ ਲਾਈਨਾਂ ਦੇ ਅੰਦਰ ਜਿਹੜੇ ਪੰਜ ਪੰਜ ਘਰ ਖਰੀਦ ਰਹੇ ਸੀ ਇੱਕ ਟਾਈਮ ਦੇ ਉੱਤੇ। ਸੋ ਤੁਸੀਂ ਹਾਲਾਤ ਦੇਖੋ ਕਿੱਥੇ ਤੱਕ ਪਹੁੰਚੇ ਹੋਏ ਸੀ। ਔਰ ਇਹ ਜਿਹੜਾ ਇੱਕ ਗਰੀਡ ਸੀ ਆਪਾਂ ਕਹਿ ਸਕਦੇ ਹਾਂ ਜਾਂ ਲਾਲਚ ਸੀਗਾ, ਇਹਦਾ ਫਾਇਦਾ ਬਿਲਡਰਸ ਨੇ ਵੀ ਬਹੁਤ ਜ਼ਬਰਦਸਤ ਕੀਤਾ। ਜਦੋਂ ਬਿਲਡਰਸ ਨੇ ਦੇਖਿਆ ਕਿ ਲਾਈਨਾਂ ਲੱਗੀਆਂ ਬਾਹਰ ਔਰ ਜਿਹੜਾ ਵੀ ਉਹਨਾਂ ਦਾ ਪ੍ਰਾਈਸ ਹੁੰਦਾ ਸੀ ਘਰ ਦਾ, ਉਹ ਅਗਲੇ ਵੀਹ ਘਰ ਵੇਚ ਕੇ ਉਹਨਾਂ ਨੇ ਹੋਰ ਵਧਾਉਣੇ ਸ਼ੁਰੂ ਕਰ ਦਿੱਤੇ, ਪਿੱਛੇ ਜਿਹੜੇ ਲਾਈਨਾਂ ਵਾਲੇ ਹੁੰਦੇ ਸੀਗੇ। ਸੋ ਇੰਨੀ ਮਾਰੋ ਮਾਰ ਪੈ ਗਈ ਸੀਗੀ ਉਸ ਵੇਲੇ। ਤੇ ਦੂਸਰੇ ਪਾਸੇ ਆ ਗਿਆ ਸੀਗੇ ਜਿਹੜੇ ਘਰ ਵਿਕ ਰਹੇ ਸੀਗੇ, ਇੱਕ ਘਰ ਨੂੰ ਖਰੀਦਣ ਲਈ ਦਸ ਦਸ ਵੀਹ ਵੀਹ ਬੰਦੇ, ਪੱਚੀ ਪੱਚੀ ਬੰਦੇ ਖੜ੍ਹੇ ਹੁੰਦੇ ਸੀ ਬਾਹਰ ਖਰੀਦਣ ਵਾਸਤੇ। ਔਰ ਜੇ ਘਰ ਇੱਕ ਇੱਕ ਮਿਲੀਅਨ ਦਾ ਜਾਂ ਦਸ ਲੱਖ ਦਾ ਸੇਲ ਤੇ ਲੱਗਾ ਹੈਗਾ, ਤੇ ਇੱਦਾਂ ਦੇ ਵੀ ਆਪਣੇ ਬੰਦੇ ਸੀਗੇ ਜਿਹੜੇ ਬਾਰਾਂ ਬਾਰਾਂ ਲੱਖ ਦੇ ਵਿੱਚ ਖਰੀਦ ਰਹੇ ਸੀਗੇ, ਦੋ ਦੋ ਤਿੰਨ ਤਿੰਨ ਲੱਖ ਵੱਧ ਦੇ ਕੇ ਘਰ ਖਰੀਦਦੇ ਸੀਗੇ। ਸੋ ਉਹਦੇ ਨਾਲ ਕੀ ਹੋਇਆ ਕਿ ਇੱਕ ਅਨਰੀਅਲਿਸਟਿਕ ਜਿਹੜੀ ਉਹਦੀ ਘਰ ਦੀ ਵੈਲਿਊ ਜਿਹੜੀ ਸੀਗੀ ਉਹ ਬਣਦੀ ਗਈ। ਇੰਨੀ ਘਰ ਦੀ ਰੀਅਲ ਸਟੇਟ ਦੀ ਵੈਲਿਊ ਹੈ ਨਹੀਂ ਸੀ ਜਿੰਨੀ ਇੱਕ ਆਪਦੇ ਮਲਟੀਪਲ ਜਿਹੜੀਆਂ ਪਰਚੇਜ਼ਰਸ ਜਦੋਂ ਇੱਕ ਵਾਰੀ ਆ ਜਾਂਦੇ ਸੀਗੇ ਤੇ ਉਹਦੇ ਕਰਕੇ ਉਹ ਜ਼ਿਆਦਾ ਵੱਧ ਗਈ। ਆਪਣੇ ਜਿੱਦਾਂ ਕਿ ਦੇਸੀ ਲੋਕ ਹੈਗੇ ਆ, ਇਹ ਕੋਈ ਵੀ ਮੌਕਾ ਜਾਣ ਨਹੀਂ ਦਿੰਦੇ ਕਿ ਮਤਲਬ ਅਮੀਰ ਹੋਣ ਲਈ। ਅਮੀਰ ਹੋਣਾ ਜ਼ਰੂਰੀ ਹੈ, ਇਹ ਨਹੀਂ ਹੈ ਕਿ ਤੁਸੀਂ ਹਰ ਚੀਜ਼ ਨੂੰ ਇੱਕ ਜ਼ਰੀਆ ਬਣਾ ਲਓ ਅਮੀਰ ਹੋਣ ਲਈ। ਕੈਨੇਡਾ ਦੇ ਅੰਦਰ ਜਿਹੜੇ ਘਰ ਹੈਗੇ ਆ ਉਹ ਰਹਿਣ ਵਾਸਤੇ ਬਣਾਏ ਹੈਗੇ ਆ, ਲੇਕਿਨ ਅਗਰ ਤੁਸੀਂ ਇਹਨਾਂ ਨੂੰ ਹੀ ਇੱਕ ਜ਼ਰੀਆ ਬਣਾ ਲਓ, ਆਪਣਾ ਬਿਜ਼ਨਸ ਬਣਾ ਲਓ ਕਿ ਅਸੀਂ ਇਹਨਾਂ ਦੇ ਬੇਸ ਦੇ ਉੱਤੇ ਰਿਚ ਹੋ ਜਾਵਾਂਗੇ, ਤੇ ਇਹ ਸਾਡੀ ਕਮਿਊਨਿਟੀ ਦੇ ਅੰਦਰ ਬਹੁਤ ਜ਼ਿਆਦਾ ਗੱਲ ਫੈਲ ਗਈ ਸੀਗੀ। ਇਮੀਗ੍ਰੈਂਟ ਕਮਿਊਨਿਟੀ ਜਿਹੜੀ ਹੈਗੀ ਹੈ, ਪੰਜਾਬੀਜ਼ ਐਂਡ ਇੰਡੀਅਨ, ਪਾਕਿਸਤਾਨਸ, ਇਹ ਸਾਰੀ ਕਮਿਊਨਿਟੀ ਦੇ ਅੰਦਰ ਸਪੈਸ਼ਲੀ ਕਿ ਅਗਰ ਅਸੀਂ ਘਰ ਖਰੀਦਾਂਗੇ ਤੇ ਅਸੀਂ ਇਹਨਾਂ ਨੂੰ ਸਾਲ ਬਾਅਦ ਵੇਚਾਂਗੇ ਔਰ ਲੱਖ ਲੱਖ ਡਾਲਰ ਦਾ ਪ੍ਰੋਫਿਟ ਕੱਢਾਂਗੇ, ਦੋ ਦੋ ਲੱਖ ਦਾ ਪ੍ਰੋਫਿਟ ਕੱਢਾਂਗੇ ਔਰ ਅਸੀਂ ਅਮੀਰ ਹੋ ਜਾਵਾਂਗੇ। ਸੋ ਇਹ ਇੱਕ ਜ਼ਰੀਆ ਮਤਲਬ ਬਣ ਗਿਆ ਸੀ ਜਿਹੜਾ ਕਿ ਹੋਣਾ ਨਹੀਂ ਚਾਹੀਦਾ ਸੀਗਾ। ਔਰ ਇਸ ਗੇਮ ਦੇ ਅੰਦਰ ਉਹੀ ਬੰਦੇ ਫਸੇ ਹੈਗੇ ਜਿਹੜੇ ਦੋ ਹਜ਼ਾਰ ਸਤਾਰਾਂ ਔਰ ਅਠਾਰਾਂ ਦੇ ਅੰਦਰ ਜਿਨ੍ਹਾਂ ਨੂੰ ਸਵਾਦ ਪੈ ਗਿਆ ਸੀ, ਪੰਜਾਹ ਹਜ਼ਾਰ ਡਾਲਰ ਬੈਨੀਫਿਟ ਹੋ ਰਹੇ ਸੀ ਜਦੋਂ ਉਹਨਾਂ ਨੇ ਇੱਕ ਦੋ ਘਰ ਵੇਚੇ ਹੋਣਗੇ। ਉਸ ਤੋਂ ਬਾਅਦ ਆਉਂਦਾ ਟਾਈਮ ਦੋ ਹਜ਼ਾਰ ਬਾਈ ਦਾ, ਮਿਡ ਆਫ ਮਾਰਚ April ਦਾ, ਜਦੋਂ ਕਿ ਇੰਟਰਸਟ ਰੇਟ ਜਿਹੜੇ ਸੀਗੇ ਬੈਂਕ ਆਫ ਕੈਨੇਡਾ ਨੇ ਵਧਾਉਣੇ ਸ਼ੁਰੂ ਕਰਤੇ। ਔਰ ਜਿੱਦਾਂ ਹੀ ਇੰਟਰਸਟ ਰੇਟ ਵਧਾਉਣੇ ਸ਼ੁਰੂ ਕਰਤੇ ਔਰ ਜਿਨ੍ਹਾਂ ਵੀ ਲੋਕਾਂ ਨੇ ਮੋਟੀਆਂ-ਮੋਟੀਆਂ ਮਾਰਗੇਜਾਂ ਚੱਕੀਆਂ ਹੋਈਆਂ ਸੀ, ਲੋਨ ਚੱਕੇ ਹੋਏ ਸੀਗੇ, ਉਹਨਾਂ ਦੀਆਂ ਪੇਮੈਂਟਸ ਡਬਲ ਹੋ ਗਈਆਂ। ਉਹਦੇ ਕਰਕੇ ਮਤਲਬ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਸੀਗਾ ਔਰ ਘਰਾਂ ਦੀ ਸੇਲ ਘਟ ਗਈ ਸੀਗੀ। ਔਰ ਮਤਲਬ ਇਸ ਤਰੀਕੇ ਦੇ ਨਾਲ ਕਾਫੀ ਜ਼ਿਆਦਾ ਮਾਰਕੀਟ ਜਿਹੜੀ ਸੀ ਸਲੋ ਹੋ ਗਈ ਸੀਗੀ। ਬਹੁਤ ਸਾਰਿਆਂ ਦਾ ਪਤਾ ਲੱਗਾ ਹੈਗਾ ਕਿ ਜਿਹੜੇ ਬੰਦਿਆਂ ਨੇ ਇਸ ਤਰੀਕੇ ਦੇ ਨਾਲ ਘਰ ਖਰੀਦੇ ਹੋਏ ਸੀ, ਉਹ ਬੈਂਕਰਪਸੀਜ਼ ਕਰਕੇ ਕਈ ਤਾਂ ਛੱਡ ਕੇ ਹੀ ਦੌੜ ਗਏ, ਬਿਲਡਰਸ ਤੋਂ ਘਰ ਵੀ ਨਹੀਂ ਖਰੀਦੇ, ਅਹ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇਹ ਮਹਿੰਗੇ ਘਰ ਹੈਗੇ ਆ, ਹੁਣ ਇਹ ਅੱਗੇ ਜਾ ਕੇ ਸਾਡੇ ਵਿਕਣੇ ਨਹੀਂ ਹੈਗੇ। ਲਾਲਚ, ਜਿੱਦਾਂ ਕਹਿੰਦੇ ਆ ਕਿ ਲਾਲਚ ਜਿਹੜਾ ਹੈਗਾ, ਇਹ ਗਰੀਡ ਜਿਹੜਾ ਹੈਗਾ, ਇਹ ਬੰਦਿਆਂ ਨੂੰ ਮਾਰਦਾ ਹੈਗਾ। ਸੋ ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਗ੍ਰਾਫ ਹੈਗਾ, ਇੱਕੀ ਦੇ ਅੰਦਰ, ਬਾਈ ਦੇ ਅੰਦਰ ਸਭ ਤੋਂ ਉੱਤੇ ਸੀਗਾ ਤੇ ਹੁਣ ਇਹ ਥੱਲੇ ਆਣਾ ਸ਼ੁਰੂ ਹੋ ਗਿਆ। ਪੱਚੀ ਦੇ ਅੰਦਰ ਵੀ ਥੱਲੇ ਆ ਚੁੱਕਾ ਹੈਗਾ ਔਰ ਆਉਣ ਵਾਲੇ ਟਾਈਮ ਦੇ ਅੰਦਰ ਛੱਬੀ ਦਾ ਜਿਹੜਾ ਹੈਗਾ, ਉਹ ਵੀ ਇੱਦਾਂ ਹੀ ਰਹਿਣਾ ਹੈਗਾ। ਸੋ ਮਾਰਕੀਟ ਜਿਹੜੀ ਹੈਗੀ ਆ, ਰੀਅਲ ਸਟੇਟ ਮਾਰਕੀਟ ਜਿਹੜੀ ਕੈਨੇਡਾ ਦੀ ਹੈਗੀ ਆ, ਉਹ ਓਵਰ ਪ੍ਰਾਈਸਡ ਹੈਗੀ ਆ। ਦੋ ਹਜ਼ਾਰ ਛੱਬੀ ਇਹ ਵੀ ਇੱਦਾਂ ਹੀ ਹੈਗਾ, ਮਾਰਕੀਟ ਥੱਲੇ ਜਾ ਰਹੀ ਹੈ, ਹੋਰ ਵੀ ਛੇ ਪਰਸੈਂਟ ਥੱਲੇ ਜਾਣੀ ਹੈ। ਟੋਟਲ ਜਿਹੜੀ ਮਾਰਕੀਟ ਬਾਈ ਤੋਂ ਲੈ ਕੇ ਅ, ਪੱਚੀ ਤੱਕ ਦੇ ਵਿੱਚ ਥੱਲੇ ਡਿੱਗੀ ਹੈਗੀ ਹੈ, ਉਹ ਪੈਂਤੀ ਤੋਂ ਚਾਲੀ ਪਰਸੈਂਟ ਆਲਰੇਡੀ ਡਿੱਗ ਚੁੱਕੀ ਹੈਗੀ ਹੈ। ਸੋ ਮਾਰਕੀਟ ਇੱਕ ਤਰ੍ਹਾਂ ਦੀ ਕ੍ਰੈਸ਼ ਹੋ ਚੁੱਕੀ ਹੈਗੀ ਹੈ, ਜਿਹੜੀ ਵੀ ਮੇਜਰ ਸਿਟੀਜ਼ ਹੈਗੇ ਆ Toronto area and Vancouver areas ਦੇ ਅੰਦਰ। ਅਗਲੇ ਦਸ ਸਾਲ ਤੱਕ ਇਹਨੂੰ ਕੋਈ ਫਰਕ ਨਹੀਂ ਪੈਣਾ ਹੈਗਾ, ਮਾਰਕੀਟ ਬਿਲਕੁਲ ਫਲੈਟ ਜਾਣੀ ਹੈ ਜਾਂ ਥੱਲੇ ਜਾਣੀ ਹੈਗੀ ਆ, ਕਿਉਂਕਿ ਜੋ ਪ੍ਰਾਈਸ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ, ਉਹ ਦੁਬਾਰਾ ਨਹੀਂ ਹੋਣ ਵਾਲਾ। ਪੋਪੂਲੇਸ਼ਨ ਜਿਹੜੀ ਹੈਗੀ ਆ, ਉਹ ਉਸ ਤਰੀਕੇ ਦੇ ਨਾਲ ਹੁਣ ਗਰੋ ਨਹੀਂ ਕਰਨੀ ਹੈਗੀ ਆ ਜਿੱਦਾਂ ਅੱਗੇ ਹੋ ਚੁੱਕੀ ਹੈਗੀ ਹੈ। ਸੋ ਇੰਟਰਸਟ ਰੇਟ ਜਿਹੜੇ ਹੈਗੇ ਆ, ਉਹ ਹਾਈ ਰਹਿਣੇ ਹੈਗੇ ਆ, ਉਹ ਥੱਲੇ ਨਹੀਂ ਆਣੇ ਛੇਤੀ। ਸੋ ਤਾਂ ਕੋਈ ਵੀ ਚਾਂਸ ਨਹੀਂ ਹੈਗਾ ਵੀ ਪ੍ਰਾਈਸ ਜਿਹੜੇ ਹੈਗੇ ਆ ਹੁਣ ਰੀਅਲ ਸਟੇਟ ਦੇ ਕੈਨੇਡਾ ਦੇ ਅੰਦਰ ਵਧਣਗੇ, because already ਬਹੁਤ ਜ਼ਿਆਦਾ ਹਾਈ ਹੈਗੇ ਆ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਆਪਣਾ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਸਾਨੂੰ ਇਹਦੇ ਤੋਂ ਕਾਫੀ ਹੌਸਲਾ ਮਿਲਦਾ ਹੈਗਾ। Thank you so much.